ਅ, ਸਤਾਰਾਂ ਤਰੀਕ ਨੂੰ ਰੈਲੀ ਹੋਣ ਜਾ ਰਹੀ ਹੈ, ਕਿਸਾਨ ਮਜ਼ਦੂਰ ਵਿਜੇ ਰੈਲੀ।
ਜਿਹੜਾ ਲੈਂਡ ਪੂਲਿੰਗ ਸਕੀਮ ਜਿਹੜੀ ਵਾਪਸ ਹੋਈ ਹੈ, ਜਾਂ ਉਹ ਵਪਾਰੀ ਵਰਗ ਹੈ ਜਾਂ ਉਹ ਕਿਸਾਨ ਹੈ ਜਾਂ ਮਜ਼ਦੂਰ ਹੈ, ਸਾਰੇ ਪ- ਪੰਜਾਬੀਆਂ ਦੀ ਜਿੱਤ ਹੋਈ ਹੈ।
ਬੀਜੇਪੀ ਦੇ ਜ਼ੋਰ ਅੱਗੇ ਔਰ ਜਿਹੜੇ ਸਾਡੇ ਕਿਸਾਨ ਭਰਾਵਾਂ, ਮਜ਼ਦੂਰਾਂ ਭਰਾਵਾਂ ਦੀ ਜਿਹੜੀ ਏਕਤਾ ਦੇ ਵਿੱਚ ਜਿਹੜਾ ਜ਼ੋਰ ਸੀ, ਉਹਦੇ ਸਾਹਮਣੇ ਸਰਕਾਰ ਨੇ ਗੋਡੇ ਟੇਕੇ।
ਕਰਾ ਕਰਾ ਕਰਾ
ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਕਿਸਾਨਾਂ ਦੇ ਲਈ ਲੈ ਕੇ ਆਈ ਸੀ, ਪਰ ਕਿਸਾਨਾਂ ਤੇ ਹੋਰ ਵੱਖ-ਵੱਖ ਪਾਰਟੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਗਿਆ। ਇਸ ਵਿਰੋਧ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਵੱਲੋਂ ਰਾਜਪੁਰਾ ਤੋਂ ਪਠਾਨਕੋਟ ਤੱਕ ਇੱਕ ਰੋਸ ਰੈਲੀ ਕੱਢੀ ਜਾਣੀ ਸੀ, ਪਰ ਇਸ ਦੌਰਾਨ ਲੈਂਡ ਪੂਲਿੰਗ ਸਕੀਮ ਪੰਜਾਬ ਸਰਕਾਰ ਵੱਲੋਂ ਵਾਪਸ ਲੈ ਲਈ ਗਈ ਹੈ। ਰੋਸ ਰੈਲੀ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਵੱਖ-ਵੱਖ ਜਥੇਬੰਦੀਆਂ ਵੱਲੋਂ ਉਸ ਨੂੰ ਕਿਸਾਨਾਂ ਮਜ਼ਦੂਰਾਂ ਫਤਿਹ ਰੈਲੀ ਦਾ ਨਾਮ ਦੇ ਕੇ ਸਤਾਰਾਂ ਤਰੀਕ ਨੂੰ ਰਾਜਪੁਰਾ ਦੇ ਵਿੱਚ ਹੀ ਰੱਖ ਦਿੱਤਾ ਗਿਆ। ਇਸ ਸਬੰਧੀ ਵਿੱਚ ਭਾਰਤੀ ਜਨਤਾ ਪਾਰਟੀ ਤੋਂ ਰਾਜਪੁਰਾ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਵੱਲੋਂ ਇਸ ਕਿਸਾਨ ਮਜ਼ਦੂਰ ਫਤਿਹ ਰੈਲੀ ਦੀ ਜਗ੍ਹਾ ਦਾ ਦੌਰਾ ਕੀਤਾ ਗਿਆ।
ਨਮਸਕਾਰ, ਤੁਸੀਂ ਦੇਖ ਰਹੇ ਹੋ aone punjabi tv. ਇਸ ਟਾਈਮ ਅਸੀਂ ਖੜੇ ਹਾਂ ਰਾਜਪੁਰਾ ਦੀ ਅਨਾਜ ਮੰਡੀ ਵਿੱਚ, ਜਿੱਥੇ ਕਿ ਭਾਜਪਾ ਹਲਕਾ ਇੰਚਾਰਜ ਰਾਜਪੁਰਾ ਜਗਦੀਸ਼ ਕੁਮਾਰ ਜੱਗਾ ਵੱਲੋਂ ਜੋ ਹੈ ਇੱਥੇ ਤਿਆਰੀਆਂ ਦਾ ਜਾਇਜ਼ਾ ਲਿੱਤਾ ਗਿਆ ਹੈ, ਕਿਉਂਕਿ ਪੰਜਾਬ ਅ, ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਪਹਿਲੇ ਲਿਆਂਦੀ ਗਈ ਤੇ ਉਸ ਤੋਂ ਬਾਅਦ ਇਸ ਨੂੰ ਵਾਪਸ ਲੈ ਲਿੱਤਾ ਗਿਆ, ਤੇ ਇਹ ਸਾਰੇ ਦਾ ਸਾਰਾ ਸ਼੍ਰੇਅ ਕਿਤੇ ਨਾ ਕਿਤੇ ਅ, ਭਾਰਤੀ ਜਨਤਾ ਪਾਰਟੀ ਦੇ ਸਿਰੇ ਅ, ਜੋ ਸਿਰ ਤੇ ਬੰਨਿਆ ਜਾਂਦਾ ਹੈ। ਇਸ ਸੰਬੰਧ ਵਿੱਚ ਜੋ ਅ, ਸਤਾਰਾਂ ਤਰੀਕ ਨੂੰ ਰੈਲੀ ਹੋਣ ਜਾ ਰਹੀ ਹੈ, ਕਿਸਾਨ ਮਜ਼ਦੂਰ ਵਿਜੇ ਰੈਲੀ, ਉਸ ਸੰਬੰਧ ਵਿੱਚ ਇੱਥੇ ਤਿਆਰੀਆਂ ਜ਼ਬਰਦਸਤ ਚੱਲ ਰਹੀਆਂ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਜਗਦੀਸ਼ ਕੁਮਾਰ ਜੱਗਾ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਕਿ ਉਹਨਾਂ ਕੋਲ ਆਖਿਰ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ।
ਪੱਕੇ ਲਾਓ।
ਜੱਗਾ ਜੀ, ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ ਸਰ?
ਦੇਖੋ, ਪੂਰੀ ਤਿਆਰੀਆਂ ਚੱਲ ਰਹੀਆਂ ਜੀ, ਪੂਰੀ ਤਿਆਰੀ ਹੈ ਸਾਡੀ ਤੇ ਅੱਜ ਜਾਇਜ਼ਾ ਲੈਣ ਆਇਆ, ਜਿਹੜੀ ਜਿਹੜੀ ਕਮੀਆਂ ਰਹਿ ਗਈਆਂ ਕੱਲ ਤੱਕ ਅਸੀਂ ਪੂਰੀ ਸਫਾਈ ਕਰਾ ਕੇ।
ਹੂੰ ਜੀ।
ਮੈਂ ਤੁਹਾਡੇ ਰਾਹੀਂ ਬਾਰ-ਬਾਰ ਇਹੀ ਬੇਨਤੀ ਕਰ ਰਿਹਾ ਵੀ ਜਿਹੜੀ ਇਹ ਕਿਸਾਨ ਮਜ਼ਦੂਰ ਮਜ਼ਦੂਰ ਫਤਿਹ ਰੈਲੀ ਭਾਰਤੀ ਜਨਤਾ ਪਾਰਟੀ ਕੱਢਣ ਜਾ ਰਹੀ ਹੈ, ਇਕੱਲੇ ਭਾਰਤੀ ਜਨਤਾ ਪਾਰਟੀ ਦੀ ਫਤਿਹ ਨਹੀਂ ਹੋਈ, ਜਿਹੜਾ ਲੈਂਡ ਪੂਲਿੰਗ ਸਕੀਮ ਜਿਹੜੀ ਵਾਪਸ ਹੋਈ ਹੈ, ਇਹ ਸਾਰੇ ਪੰਜਾਬੀਆਂ ਦੀ ਹੋਈ ਹੈ।
ਜੀ ਜੀ।
ਜਾਂ ਉਹ ਵਪਾਰੀ ਵਰਗ ਹੈ ਜਾਂ ਉਹ ਕਿਸਾਨ ਹੈ ਜਾਂ ਮਜ਼ਦੂਰ ਹੈ, ਕੋਈ ਵੀ ਵਰਗ ਹੈ, ਇਹ ਸਾਰੇ ਪ- ਪੰਜਾਬੀਆਂ ਦੀ ਜਿੱਤ ਹੋਈ ਹੈ। ਤੇ ਤੁਸੀਂ ਇਸ ਰੈਲੀ ਵਿੱਚ ਤੁਸੀਂ ਸਾਰੇ ਹੀ, ਮੈਂ ਤੁਹਾਨੂੰ ਬੇਨਤੀ ਕਰਦਾ, ਸਾਰੇ ਸ਼ਾਮਿਲ ਹੋਵੋ। ਤੇ ਸਾਡੇ ਜਿਹੜੇ ਪੰਜਾਬ ਦੀ ਪੂਰੀ ਲੀਡਰਸ਼ਿਪ ਭਾਰਤੀ ਜਨਤਾ ਪਾਰਟੀ ਦੀ ਇੱਥੇ ਆ ਰਹੀ ਹੈ। ਸਾਡੇ ਮਾਨਯੋਗ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਸ਼੍ਰੀ ਸੁਨੀਲ ਜਾਖੜ ਜੀ, ਸਾਡੇ ਮਾਨਯੋਗ ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਤੇ ਪੂਰਵ ਕੇਂਦਰੀ ਮੰਤਰੀ ਸਾਡੇ ਮਹਾਰਾਣੀ ਪ੍ਰਨੀਤ ਕੌਰ ਜੀ ਖਾਸ ਤੌਰ ਤੇ ਇੱਥੇ ਅ, ਆ ਰਹੇ ਨੇ ਤੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਤੁਸੀਂ ਇੱਥੇ ਆਓ ਤੇ ਆਪਣਾ ਜਸ਼ਨ ਮਨਾਓ ਜੀ।
ਜੀ, ਅ, ਰੂਪੀ ਜੀ, ਤੁਸੀਂ ਵੀ ਜੱਗਾ ਜੀ ਨਾਲ ਬਿਲਕੁਲ ਮੋਢੇ ਨਾਲ ਮੋਢਾ ਮਿਲਾ ਕੇ ਤਿਆਰੀਆਂ ਵਿੱਚ ਸਾਥ ਦੇ ਰਹੇ ਹੋ, ਕੀ ਕਹਿਣਾ ਇਸ ਬਾਰੇ?
ਦੇਖੋ ਜੀ, ਜਿਹੜੀ ਇੱਥੇ ਕਿਸਾਨ ਮਜ਼ਦੂਰ ਫਤਿਹ ਰੈਲੀ ਹੋ ਰਹੀ ਹੈ, ਤੁਹਾਨੂੰ ਜਿਵੇਂ ਜੱਗਾ ਜੀ ਨੇ ਦੱਸਿਆ ਕਿ ਜਿਹੜੀ ਪਹਿਲਾਂ ਇੱਥੇ ਮਾਰਚ ਵੀ ਬੀਜੇਪੀ ਨੇ ਇੱਥੋਂ ਸ਼ੁਰੂ ਕਰਨਾ ਸੀ, ਪਰ ਬੀਜੇਪੀ ਦੇ ਜ਼ੋਰ ਅੱਗੇ ਔਰ ਜਿਹੜੇ ਸਾਡੇ ਕਿਸਾਨ ਭਰਾਵਾਂ, ਮਜ਼ਦੂਰਾਂ ਭਰਾਵਾਂ ਦੀ ਜਿਹੜੀ ਏਕਤਾ ਦੇ ਵਿੱਚ ਜਿਹੜਾ ਜ਼ੋਰ ਸੀ, ਉਹਦੇ ਸਾਹਮਣੇ ਸਰਕਾਰ ਨੇ ਗੋਡੇ ਟੇਕੇ।
ਕਰਾ ਕਰਾ ਕਰਾ।
ਸੋ ਉਹਦਾ ਜਸ਼ਨ ਮਨਾਉਣ ਦੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਗੌਰਮੈਂਟ ਨੇ ਸਕ੍ਰੈਪ ਕਰਨੀ ਪਈ, ਕੈਂਸਲ ਕਰਨੀ ਪਈ, ਉਹਦਾ ਜਸ਼ਨ ਮਨਾਉਂਦੇ ਹੋਏ ਦੁਬਾਰਾ ਤੋਂ ਇਹ ਹੁਣ ਇੱਕ ਜਿਹੜੀ ਯਾਤਰਾ ਪਹਿਲਾਂ ਰੱਖਣੀ ਸੀ, ਉਹਦੀ ਜਗ੍ਹਾ ਅਸੀਂ ਹੁਣ ਇਹ ਵਿਜੇ ਰੈਲੀ ਇੱਕ ਇੱਥੇ ਰੱਖਤੀ ਹੈ ਰਾਜਪੁਰਾ ਦੇ ਵਿੱਚ। ਸੋ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਸਾਡੇ ਕਾਰਿਆਕਰਤਾ ਸਾਹਿਬਾਨ ਔਰ ਪੰਜਾਬ ਲੈਵਲ ਦੇ ਸੈਂਟਰ ਤੋਂ ਵੀ ਸ਼ਾਇਦ ਹੋ ਸਕਦਾ ਲੀਡਰ ਸਾਹਿਬਾਨ ਇੱਥੇ ਆਉਣਗੇ ਔਰ ਇੱਕ ਇਤਿਹਾਸਕ ਇਕੱਠ ਹੋਊਗਾ ਰਾਜਪੁਰਾ।
ਜੀ, ਅ, ਜਿਸ ਤਰ੍ਹਾਂ ਕਿ ਅ, ਜੱਗਾ ਜੀ, ਰਾਜਪੁਰਾ ਤੋਂ ਸ਼ੁਰੂ ਹੋਣੀ ਸੀ ਰੈਲੀ, ਪਠਾਨਕੋਟ ਤੱਕ ਜਾਣੀ ਸੀਗੀ, ਹੁਣ ਲੱਗਦਾ ਹੈ ਕਿ ਪਠਾਨਕੋਟ ਮਤਲਬ ਹੋਰ ਹਲਕੇ ਵੀ, ਹੋਰ ਅ, ਸ਼ਹਿਰਾਂ ਦੇ ਲੋਕ ਵੀ ਇੱਥੇ ਇਸ ਰੈਲੀ 'ਚ ਪਹੁੰਚਣਗੇ?
ਦੇਖੋ, ਅਸੀਂ ਜਿਹੜੀ ਇਹ ਫਤਿਹ ਰੈਲੀ ਕਰ ਰਹੇ ਹਾਂ, ਅਸੀਂ ਡਿਸਟ੍ਰਿਕਟ ਪਟਿਆਲਾ ਤੋਂ ਜਿਹੜੇ ਹਲਕੇ ਪੈਂਦੇ ਆ ਸਾਡੇ ਸਾਡੇ ਅੱਠ ਹਲਕੇ ਪੈਂਦੇ ਆ ਤੇ ਅੱਠ ਹਲਕਿਆਂ ਵਿੱਚੋਂ ਵੀ ਲੋਕ ਆ ਰਹੇ ਨੇ, ਕਾਫੀ ਲੋਕ ਆ ਰਹੇ ਆ, ਤੇ ਜਿਹੜਾ ਮੇਨ ਇਕੱਠ ਹੈ ਉਹ ਹਲਕਾ ਰਾਜਪੁਰੇ ਦਾ ਇਕੱਠ ਹੈ। ਮੈਂ ਇਹ ਕਹਿ ਸਕਦਾ ਵੀ ਜਿਹੜਾ ਤਕਰੀਬਨ ਸਾਰਾ ਹਲਕਾ ਹੀ ਆ ਉਸ ਦਿਨ ਇੱਥੇ ਹੋਊ।
ਇਹ ਸੀਗੇ ਸਾਡੇ ਨਾਲ ਜਗਦੀਸ਼ ਕੁਮਾਰ ਜੱਗਾ, ਜਿਨ੍ਹਾਂ ਨੇ ਦੱਸਿਆ ਕਿ ਸਤਾਰਾਂ ਤਰੀਕ ਨੂੰ ਹੋਣ ਵਾਲੀ ਰੈਲੀ ਇੱਕ ਵਿਜੇ ਰੈਲੀ, ਇੱਕ ਇਤਿਹਾਸਿਕ ਰੈਲੀ ਦੇ ਤੌਰ ਤੇ ਜੋ ਹੈ ਉਹ ਸਾਹਮਣੇ ਆਏਗੀ, ਤੇ ਉਹਨਾਂ ਨੇ ਆਮ ਲੋਕਾਂ ਤੇ ਹਲਕਾ ਅ, ਨਿਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਵੱਧ ਤੋਂ ਵੱਧ ਇਸ ਰੈਲੀ ਵਿੱਚ ਪਹੁੰਚੋ ਤੇ ਇਸ ਵਿਜੇ ਰੈਲੀ ਵਿੱਚ ਅ, ਸ਼ਾਮਿਲ ਹੋ ਕੇ ਜਸ਼ਨ ਮਨਾਓ। ਜਤਿੰਦਰ ਲੱਕੀ, Aone Punjabi, Rajpura.